ਇੱਕ ਮੈਂ ਬੇਨਤੀ ਕਰਾਂ ਕਿ ਆਪਾਂ ਚਾਹ ਸਾਰਿਆਂ ਨੇ ਪੀਤੀ ਏ, ਤਾਂ ਕਿਰਪਾ ਕਰਕੇ ਜਿਹੜੇ ਆਪਣੇ ਖਾਲੀ ਕੱਪ ਨੇ, ਉਹ ਆਪਾਂ ਇਸ ਤਰ੍ਹਾਂ ਸੁੱਟ ਕੇ ਨਹੀਂ ਜਾਣੇ, ਕਿਉਂਕਿ ਸਾਡੇ ਆਚਰਣ ਦਾ, ਸਾਡੇ ਕੰਮਕਾਰ ਕਰਨ ਦਾ ਤਰੀਕਾ ਹੀ ਇਹ ਆ। ਕਿਉਂ ਆਪਾਂ ਦਿੱਲੀ ਬੈਠੇ ਰਹੇ ਹਾਂ, ਤਾਂ ਰੇਲਵੇ ਸਟੇਸ਼ਨਾਂ ਤੇ ਬੈਠੇ ਰਹੇ ਹਾਂ, ਸੜਕਾਂ ਤੇ ਬੈਠੇ ਰਹੇ ਤੇ ਆਪਾਂ ਪਬਲਿਕ ਦਾ ਕੋਈ ਨੁਕਸਾਨ ਇੱਕ ਨਵੇਂ ਪੈਸੇ ਦਾ ਨਹੀਂ ਕੀਤਾ ਤੇ ਸਾਫ਼ ਸਫਾਈ ਦਾ ਆਪਾਂ ਖਾਸ ਖਿਆਲ ਰੱਖਿਆ। ਸੋ ਸਾਰਿਆਂ ਨੂੰ ਬੇਨਤੀ ਹੈ, ਮੈਂ ਤਾਂ ਇਹ ਕਹਾਂਗਾ ਕਿ ਦੋ ਕੁ ਵਲੰਟੀਅਰ ਲੱਗ ਜਾਓ ਤੇ ਸਾਰੇ ਕੱਪ ਨੇ ਜਿਹੜੇ ਉਹ ਇਕੱਠੇ ਕਰਕੇ ਕਿਸੇ ਇੱਕ ਜਗ੍ਹਾ ਤੇ ਰੱਖ ਦਈਏ। ਇਹ ਮੇਰੀ ਬੇਨਤੀ ਹੈ। ਹੁਣ ਮੈਂ ਬੇਨਤੀ ਕਰਾਂਗਾ ਸਾਥੀ ਸਰਜੀਤ ਕੁਮਾਰ ਜੀ ਨੂੰ ਕਿ ਉਹ ਅਖੀਰ ਦੇ ਵਿੱਚ ਇਸ ਧਰਨੇ ਦੀ ਸਮਾਪਤੀ ਤੇ ਆਪਣੇ ਵਿਚਾਰ ਦੱਸਣਗੇ। ਸਾਥੀ ਸਰਜੀਤ ਕੁਮਾਰ।
ਸਤਿਕਾਰਯੋਗ ਸੰਯੁਕਤ ਮੋਰਚੇ ਦੇ ਝੰਡੇ ਥੱਲੇ ਅੱਜ ਦੇ ਪੰਜਾਬ ਦੇ ਵਿੱਚ ਰੇਲ ਰੋਕੂ ਅੰਦੋਲਨ ਦੇ ਵਿੱਚ ਸ਼ਾਮਲ ਸਮੂਹ ਜਥੇਬੰਦੀਆਂ ਦੀ ਲੀਡਰਸ਼ਿਪ, ਸਟੇਟ ਆਗੂ ਸਾਹਿਬਾਨ, ਜ਼ਿਲ੍ਹੇ ਦੇ ਆਗੂ, ਸਾਡੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਸਾਹਿਬਾਨ ਤੇ ਅੱਜ ਜਿੰਨੇ ਵੀ ਪੰਡਾਲ ਦੇ ਵਿੱਚ ਬੈਠੇ ਨੇ, ਬਲਾਕਾਂ ਤੋਂ ਸਾਥੀ, ਬਲਾਕ ਕਮੇਟੀਆਂ ਸਾਡੀਆਂ, ਸਾਡੇ ਜਿਹੜੇ ਪਿੰਡਾਂ ਦੇ ਜਿਹੜੇ ਆਗੂ ਨੇ, ਸਮੂਹ ਕਿਸਾਨ ਵੀਰੋ, ਮੇਰੇ ਤੋਂ ਪਹਿਲੋਂ ਬੁਲਾਰੇ ਸਾਥੀਆਂ ਨੇ ਬੜੇ ਵਿਚਾਰ ਤੁਹਾਡੇ ਨਾਲ ਵਿਸਤਾਰ ਦੇ ਵਿੱਚ ਕੀਤੇ ਨੇ ਵੀ ਅੱਜ ਜਿਹੜਾ ਅਸੀਂ ਸੰਯੁਕਤ ਮੋਰਚੇ ਦੇ ਝੰਡੇ ਥੱਲੇ ਸਾਨੂੰ ਇਹ ਕਿਉਂ ਲੋੜ ਪਈ ਵੀ ਅਸੀਂ ਆ ਕੇ ਇਹਨਾਂ ਰੇਲਾਂ ਤੇ, ਇਹਨਾਂ ਪਟੜੀਆਂ ਤੇ ਬੈਠੀਏ ਤੇ ਰੇਲ ਨੂੰ 3 ਘੰਟੇ ਵਾਸਤੇ ਅਸੀਂ ਬੰਦ ਕਰੀਏ। ਬੁਲਾਰਿਆਂ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ ਵੀ ਲੰਮੇ ਸਮੇਂ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਸਾਡੇ ਜਿਹੜੇ ਤਿੰਨ ਸਮਝਾਂ ਦੇ ਸਾਥੀ ਉੱਥੇ ਸੰਘਰਸ਼ ਨੂੰ ਲੈ ਕੇ ਬੈਠੇ ਹੋਏ ਨੇ, ਪਰ ਇੱਥੋਂ ਦੀ ਜਿਹੜੀਆਂ ਨੇ ਜ਼ਾਲਮ ਸਰਕਾਰਾਂ, ਚਾਹੇ ਉਹ ਹਰਿਆਣੇ ਦੀ ਏ, ਚਾਹੇ ਉਹ ਪੰਜਾਬ ਦੀ ਏ ਤੇ ਚਾਹੇ ਕੇਂਦਰ ਸਰਕਾਰ ਏ, ਉਹਨਾਂ ਨੇ 10-12 ਮਹੀਨੇ ਹੋ ਚੱਲੇ ਨੇ ਬੈਠਿਆਂ ਨੂੰ ਤੇ ਕਿਵੇਂ ਤਸ਼ੱਦਦ ਢਾਈ ਏ। ਤੇ ਜੇ ਹੁਣ ਫੈਸਲਾ ਕੀਤਾ ਹੈ ਵੀ ਚਲੋ ਜੇ ਤੁਸੀਂ ਆਖਿਆ ਵੀ ਟਰਾਲੀਆਂ ਟਰੈਕਟਰ ਨਾ ਲੈ ਕੇ ਦਿੱਲੀ ਆਓ, ਸਾਨੂੰ ਇਹਨਾਂ ਨੂੰ ਵੇਖ ਕੇ ਆਵਾਜ਼ਾਰੀ ਹੁੰਦੀ ਏ ਤੇ ਅਸੀਂ ਪੈਦਲ ਆਪਦੇ ਕਾਫਲਿਆਂ ਦੇ ਵਿੱਚ ਉੱਥੇ ਜਾ ਕੇ ਪਹੁੰਚਨੇ ਆਂ। ਪਰ ਇਹ ਜਿਹੜੀਆਂ ਸਰਕਾਰਾਂ ਦੀਆਂ ਮਾੜੀਆਂ ਸਮਝਾਂ ਦੇ ਸਬੰਧ ਦੇ ਵਿੱਚ ਮੇਰੇ ਤੋਂ ਪਹਿਲਾਂ ਸੀਨੀਅਰ ਸਾਥੀ ਤੁਹਾਡੇ ਨਾਲ ਗੱਲ ਕਰਕੇ ਗਏ ਨੇ।
ਉਸ ਤੋਂ ਬਾਅਦ ਸਾਡੇ ਜਿਹੜੇ ਆਗੂ ਜਗਜੀਤ ਸਿੰਘ ਡੱਲਾ ਜੀ, ਉਹਨਾਂ ਨੇ ਆਪਦਾ ਜਿਹੜਾ ਮਰਨ ਵਰਤਨ ਉੱਥੇ ਰੱਖਿਆ ਹੈ, ਇਹਨਾਂ ਸਰਕਾਰਾਂ ਦੇ ਜਿਹੜਾ ਸਿਰੇ ਚੜ੍ਹ ਕੇ ਲੰਮਾ ਸਮਾਂ ਹੋ ਗਿਆ ਹੈ, ਕੋਈ ਮੀਟਿੰਗ ਨਹੀਂ, ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਆਪਾ ਜਿਹੜਾ ਵਾਰਨ ਵਾਸਤੇ ਅੱਜ ਉਹ ਵੀ 22-23 ਦਿਨ ਹੋ ਗਏ ਨੇ, ਉਹਨਾਂ ਨੇ ਪਾਣੀ ਦੀ ਘੁੱਟ ਵੀ ਜਿਹੜੀ ਹੈ ਉਹ ਨਹੀਂ ਲਈ। ਸੋ ਇਸ ਦੇ ਸੰਯੋਗ ਦੇ ਵਿੱਚ ਸੰਯੁਕਤ ਮੋਰਚੇ ਨੇ ਜੋ ਉੱਤੋਂ ਸਾਨੂੰ ਐਲਾਨ ਕੀਤਾ ਹੈ, ਜੋ ਉਹਨਾਂ ਨੇ ਸਾਨੂੰ ਥੱਲੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਦੇ ਸਬੰਧ ਦੇ ਵਿੱਚ ਅੱਜ ਦਾ ਜਿਹੜਾ 3 ਘੰਟੇ ਦਾ ਪ੍ਰੋਗਰਾਮ ਉਹ ਅਸੀਂ ਜਿਹੜਾ ਲਾਗੂ ਕਰ ਰਹੇ ਹਾਂ। ਠੀਕ ਹੈ, ਮੇਰੇ ਤੋਂ ਪਹਿਲੋਂ ਸਾਡੇ ਸੀਨੀਅਰ ਸਾਥੀ ਦੱਸ ਵੀ ਗਏ ਨੇ ਵੀ ਅੱਜ ਦਾ ਜਿਹੜਾ ਸਾਡਾ ਇਕੱਠ ਜਾਂ ਜਿਹੜੀ ਸ਼ਮੂਲੀਅਤ ਹੈ, ਸਾਨੂੰ ਜਿਹੜਾ ਬਹੁਤ ਛੇਤੀ ਮੈਸੇਜ ਲੱਗੇ ਨੇ ਰਾਤ, ਤੇ ਅੱਡੋ ਅੱਡ ਕਮੇਟੀਆਂ ਦੇ ਆਪੋ ਆਪਣੇ ਪ੍ਰੋਗਰਾਮ ਰੱਖੇ ਹੁੰਦੇ ਨੇ, ਤੇ ਅਸੀਂ ਤਾਂ ਕਰਕੇ ਜਿਹੜਾ ਇੰਨਾ ਜਿਹੜਾ ਵੱਡਾ ਜਿਹੜਾ ਪ੍ਰਦਰਸ਼ਨ ਨਹੀਂ ਕਰ ਸਕੇ। ਫਿਰ ਵੀ ਚਲੋ, ਜਿਹੜੇ ਵੀ ਸਾਥੀ ਫੌਰੀ ਆਏ ਨੇ, ਉਹਨਾਂ ਨੂੰ ਸਲੂਟ ਏ, ਉਹਨਾਂ ਨੂੰ ਸਲਾਮ ਏ। ਜਿਹੜਾ ਵੀ ਕੋਈ ਪ੍ਰੋਗਰਾਮ ਸਾਨੂੰ ਆਉਂਦਾ ਹੈ, ਇਸੇ ਤਰ੍ਹਾਂ ਹੀ ਅਸੀਂ ਅੱਗੇ ਤੋਂ ਲੈ ਕੇ ਆਵਾਂਗੇ। ਜਿਹੜੀ ਕੋਈ ਪਿਛਲੇ ਆ ਗਿਣਤੀਆਂ ਦੀ ਘਾਟ ਵਾਧ ਏ, ਅਸੀਂ ਇਹਨਾਂ ਆਉਣ ਵਾਲੇ ਚ ਪੂਰੇ ਕਰੀਏ। ਠੀਕ ਹੈ, ਸੰਘਰਸ਼ ਜਿਹੜਾ ਹੈ ਆਏ ਦਿਨ ਸਾਡਾ ਨਵਾਂ ਖੜਾ ਹੁੰਦਾ ਹੈ। ਅਸੀਂ ਆਪੋ ਆਪਣੀਆਂ ਜਥੇਬੰਦੀਆਂ ਦੇ ਵਿੱਚ ਕੰਮ ਕਰਨੇ ਆ, ਆਪੋ ਆਪਣੀਆਂ ਸਮਝਾਂ ਦੇ ਵਿੱਚ ਕੰਮ ਕਰਨੇ ਆ, ਤੇ ਸਾਡੇ ਜਿਹੜੇ ਸੰਘਰਸ਼ ਵੀ ਉਸ ਤਰ੍ਹਾਂ ਦੇ ਸਾਡੇ ਉੱਠਦੇ ਨੇ। ਕੋਈ ਸਾਡੇ ਕਿਸੇ ਪਰਿਵਾਰ ਦਾ ਰੌਲਾ ਤਹਿਸੀਲ 'ਚ ਹੁੰਦਾ ਹੈ, ਕਿਸੇ ਦਾ ਬੈਂਕ ਦੇ ਵਿੱਚ ਹੁੰਦਾ ਹੈ, ਕਿਸੇ ਦਾ ਪੁਲਿਸ ਥਾਣੇ ਹੁੰਦਾ ਹੈ, ਕਿਸੇ ਦਾ ਕਿਸੇ ਹੈਂਕੜਬਾਜ਼ ਨਾਲ ਹੁੰਦਾ ਹੈ, ਜਾਂ ਕਿਸੇ ਦਾ ਕੋਈ ਜਿਹੜੇ ਆ ਠੱਗ ਨੇ, ਬੱਚੇ ਬਾਹਰ ਭੇਜਦੇ ਨੇ, ਭੋਲੇ ਭਾਲੇ ਪਰਿਵਾਰਾਂ ਨੂੰ ਲੈ ਕੇ ਜਿਹੜਾ ਸਾਡਾ ਇਹ ਠੱਗੀਆਂ ਮਾਰਦੇ ਨੇ। ਹਰ ਦਿਨ ਸਾਡਾ ਜਿਹੜਾ ਨਵਾਂ ਸੂਰਜ ਸੰਘਰਸ਼ ਤੇ ਚੜ੍ਹਦਾ ਹੈ। ਘਰ ਜਿਹੜਾ ਥੋੜਾ ਸਮਾਂ ਹੀ ਸਾਨੂੰ ਬਹਿਣ ਨੂੰ ਮਿਲਦਾ ਹੈ, ਤੇ ਜਿਹੜੀਆਂ ਸਰਕਾਰਾਂ ਨੇ ਇਹ ਰਾਗ ਇਹ ਅਲਾਪਦੀਆਂ ਨੇ ਵੀ ਇਹ ਜਿਹੜੇ ਕਿਸਾਨ ਨੇ, ਜਿੱਥੇ ਵੀ ਇਹਨਾਂ ਦਾ ਜੀ ਕਰਦਾ ਹੈ, ਉੱਥੇ ਹੀ ਇਹ ਜਿਹੜੀ ਦਰੀ ਵਿਛਾ ਲੈਂਦੇ ਨੇ। ਸੋ ਅਸੀਂ ਜਿਹੜਾ ਜਿੰਨੇ ਵੀ ਇੱਥੇ ਨਗਰ ਨਿਵਾਸੀ ਨੇ, ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਏ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਕੋਈ ਸਾਡਾ ਸ਼ੌਂਕ ਨਹੀਂ, ਇਹ ਸਾਡੀ ਮਜਬੂਰੀ ਏ। ਮਜਬੂਰੀ ਜਿਹੜੀ ਏ, ਇਹ ਸਰਕਾਰਾਂ ਬਣਾਉਂਦੀਆਂ ਨੇ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤੁਹਾਡੇ ਨਾਲ ਕਿੰਨੇ ਵਾਅਦੇ ਕਰਦੀਆਂ ਨੇ ਤੇ ਸੱਤਾ ਦੇ ਵਿੱਚ ਆਉਣ ਦੇ ਵਿੱਚ ਉਹ ਵਾਅਦੇ ਇੱਕ ਪਾਸੇ ਰੱਖ ਕੇ ਤੇ ਸਾਡੇ ਪਰਿਵਾਰਾਂ ਤੇ ਕਿੱਡੀ ਤਸ਼ੱਦਦ ਕਰਦੀਆਂ ਨੇ। ਸੋ ਜੇ ਫਰਜ਼ ਬਣਦਾ ਸੀ ਆਪਣਾ ਹਰਿਆਣਾ ਸਰਕਾਰ ਦਾ ਵੀ, ਕੇਂਦਰ ਸਰਕਾਰ ਦਾ ਵੀ, ਜਿਹੜੀ ਕੇਂਦਰ ਸਰਕਾਰ ਦੀ ਭੂਤਰੇ ਹੋਏ ਥੱਲੇ ਜਿਹੜੇ ਆਪਣੇ ਐਮਪੀ ਨੇ, ਕਿਤੇ ਤਾਂ ਬਿੱਟੂ ਵਰਗਾ ਜਿਹੜਾ ਉਹ ਕਿਸ ਤਰ੍ਹਾਂ ਦੀ ਭਾਸ਼ਾ ਬੋਲਦਾ ਹੈ ਤੇ ਬਾਅਦ ਦੇ ਵਿੱਚ ਕਹਿੰਦਾ ਵੀ ਅਸੀਂ ਨੰਗੇ ਪੈਰੀਂ ਜਾ ਕੇ ਉੱਥੇ ਗੱਲ ਕਰਨ ਨੂੰ ਤਿਆਰ ਹਾਂ। ਤੇ ਜੇ ਲੋਕ ਸਭਾ ਦੇ ਵਿੱਚ ਉੱਤੇ ਗੱਲ ਹੁੰਦੀ ਏ ਤੇ ਉੱਥੇ ਜਿਹੜਾ ਕਿਸਾਨਾਂ ਨੂੰ, ਕਿਸਾਨ ਲੀਡਰਾਂ ਨੂੰ ਬੜੇ ਮਾੜੇ ਸ਼ਬਦ ਬੋਲ ਕੇ ਅੱਤਵਾਦੀ ਤੇ ਆਪਦੀ ਐਸ਼ ਪ੍ਰਸਤੀ ਵਾਲੇ ਜਿਹੜੇ ਬਿਆਨ ਦਿੱਤੇ ਜਾਂਦੇ ਨੇ, ਅਸੀਂ ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਨੇ ਆ। ਤੇ ਅੱਜ ਦੀ ਜਿਹੜੀ ਇਸ ਇਕੱਠ ਦੇ ਵਿੱਚ ਇਸ ਗੱਲ ਦੀ ਮੰਗ ਵੀ ਕਰਨੇ ਆ ਤੇ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਆ, ਜੇ ਸਾਡੇ ਸਾਥੀ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਉਹਨਾਂ ਨੇ ਆ ਕੇ ਕੋਈ ਉਹਨਾਂ ਨਾਲ ਗੱਲਬਾਤ ਨਾ ਕੀਤੀ, ਜੇ ਕੋਈ ਉਹਨਾਂ ਦੀ ਸਿਹਤ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਆਵਾਜਾਰੀ ਹੋ ਜਾਂਦੀ ਏ, ਇਹਦੀ ਜ਼ਿੰਮੇਵਾਰ ਹੈ ਜਿਹੜੀ ਪੰਜਾਬ ਸਰਕਾਰ, ਹਰਿਆਣੇ ਦੀ ਜਿਹੜੀ ਏ ਉਹ ਸਟੇਟ ਦੀ ਉਹ ਸਰਕਾਰ ਤੇ ਮੋਦੀ ਸਰਕਾਰ ਜਿਹੜਾ ਹੈ, ਇਹਨੂੰ ਫਿਰ ਅਸੀਂ ਜ਼ਿੰਮੇਵਾਰੀ ਇਹਨਾਂ ਦੀ ਹੋਵੇਗੀ। ਇਹਨਾਂ ਨੂੰ ਫਿਰ ਜਿਹੜਾ ਅਸੀਂ ਆਪਦੀ ਸਮਝ ਮੁਤਾਬਕ, ਆਪਦੀ ਤਾਕਤ ਮੁਤਾਬਕ ਜਿਹੜਾ ਹੈ ਅਸੀਂ ਇਹਨਾਂ ਨਾਲ ਜੂਝਾਂਗੇ। ਸੋ ਲੰਮਾ ਸਮਾਂ ਨਾ ਜਾਂਦਾ ਹੋਇਆ, ਸਵੇਰ ਦੇ ਤੁਸੀਂ 12 ਵਜੇ ਤੋਂ ਆ ਕੇ ਬੈਠੇ ਜੇ, ਮੈਂ ਇਹਦੇ ਨਾਲ ਹੀ ਆਪਣੀ ਜਿਹੜੀ ਇਹ ਗੱਲਬਾਤ ਨੂੰ ਸਮਾਪਤ ਕਰਾਂਗਾ। ਪ੍ਰਧਾਨ ਜੀ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਵਾਂਗਾ ਵੀ ਜਿਹੜੀ ਵੀ ਕੋਈ ਪ੍ਰੋਗਰਾਮ ਆਵੇਗਾ, ਵੱਧ ਚੜ੍ਹ ਕੇ ਲਾਗੂ ਕਰਾਂਗੇ। ਜਿਹੜੀ ਕੋਈ ਅਗਲੇ ਆਪਣੇ ਪ੍ਰੋਗਰਾਮ ਆਉਣੇ ਨੇ, ਉਹਦੇ ਵਿੱਚ ਵੀ ਜਿੰਨੀਆਂ ਜਥੇਬੰਦੀਆਂ ਅੱਜ ਇੱਥੇ ਆਈਆਂ ਨੇ, ਉਹਨਾਂ ਆਗੂ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਮੀਟਿੰਗ ਦਾ ਸਮਾਂ ਜਿਹੜਾ ਆਪਣਾ ਹੋਵੇਗਾ, ਮੀਟਿੰਗ 20 ਤਰੀਕ ਦਾ ਸ਼ੁੱਕਰਵਾਰ ਨੂੰ ਸਾਰਾਗੜ੍ਹੀ ਦੇ ਵਿੱਚ ਰੱਖਿਆ ਗਿਆ ਹੈ। ਉੱਥੇ ਜਿਹੜਾ ਹੈ, ਆਪਾਂ ਉਸ ਮੀਟਿੰਗ ਨੂੰ ਕਾਮਯਾਬ ਕਰਕੇ ਤੇ ਜਿਵੇਂ ਵੀ ਥੱਲੇ ਆਪਾਂ ਨੂੰ ਦਿਸ਼ਾ ਨਿਰਦੇਸ਼ ਆਉਣਗੇ, ਆਪਾਂ ਵੱਧ ਚੜ੍ਹ ਕੇ ਜਿਹੜੇ ਅਗਲੇ ਪ੍ਰੋਗਰਾਮ ਚਾਲੂ ਕਰਾਂਗੇ। ਸੋ ਮੈਂ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਵੀ ਵਿਸ਼ਵਾਸ ਦਿਵਾਉਣਾ ਵੀ ਜੋ ਵੀ ਪ੍ਰੋਗਰਾਮ ਆਵੇਗਾ, ਅਸੀਂ ਵੱਧ ਚੜ੍ਹ ਕੇ ਲਾਗੂ ਕਰਾਂਗੇ। ਸੋ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਤਾਂ ਸਾਥੀਓ, ਇਹ ਸਨ ਸਾਥੀ ਸੁਰਜੀਤ ਕੁਮਾਰ ਜੀ। ਹੁਣ ਮੈਂ ਬੇਨਤੀ ਕਰਾਂਗਾ, ਆਪਾਂ ਸਮਾਪਤੀ ਕਰਨੀ ਆ ਤੇ ਜਿੰਨੇ ਵੀ ਸਾਥੀ ਇੱਧਰ ਉੱਧਰ ਖੜੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਪੰਡਾਲ ਵਿੱਚ ਆ ਜਾਣ। ਆਪਾਂ ਨਾਅਰਿਆਂ ਨਾਲ ਸਮਾਪਤੀ ਕਰਨੀ ਹੈ ਤੇ ਕਾਹਲੀ ਨਹੀਂ ਕਰਨੀ। ਸਾਰੇ ਜਿਹੜੇ ਸਾਥੀ ਇੱਧਰ ਉੱਧਰ ਬੈਠੇ ਨੇ, ਕਿਰਪਾ ਕਰਕੇ ਸਿਰਫ 2 ਮਿੰਟ ਵਾਸਤੇ ਤੁਸੀਂ ਇੱਥੇ ਆ ਕੇ ਬੈਠ ਜਾਓ। ਆਪਾਂ ਨਾਅਰਿਆਂ ਨਾਲ ਸਮਾਪਤੀ ਕਰਨੀ ਆ ਤੇ ਸਮਾਪਤੀ ਸਾਡੇ ਗੁਰੂਹਰਸਹਾਏ 2 ਦੇ ਬਲਾਕ ਪ੍ਰਧਾਨ ਨੇ ਸੁਖਦੇਵ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ 2 ਮਿੰਟ।
ਆਪਣੇ ਵਿਚਾਰ ਕਰਨ ਤੇ ਨਾਲ ਦੀ ਨਾਲ ਸਮਾਪਤੀ ਦਾ ਐਲਾਨ ਕਰਨ ਤੇ ਆਪਾਂ ਨਾਅਰਿਆਂ ਦੇ ਨਾਲ ਫਿਰ ਇਹ ਸਮਾਪਤੀ ਕਰਨੀ ਆ। 23 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੈ, ਸਾਰੇ ਡੀਸੀ ਦਫ਼ਤਰਾਂ ਦੇ ਸਾਹਮਣੇ ਆਪਾਂ ਧਰਨੇ ਦੇਣੇ ਨੇ। ਇਹਨਾਂ ਸਾਰੀਆਂ ਮੰਗਾਂ ਦੇ ਮੁਤਾਬਕ ਆਪਾਂ ਉੱਥੇ ਗੱਲਬਾਤ ਕਰਾਂਗੇ। ਸੋ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਇਹਨਾਂ ਨੂੰ ਬੇਨਤੀ ਹੈ ਕਿ 20 ਤਰੀਕ ਨੂੰ ਆਪਣੀ ਸਾਂਝੀ ਮੀਟਿੰਗ ਹੈ ਤੇ 23 ਤਰੀਕ ਨੂੰ ਆਪਾਂ ਧਰਨੇ ਦੇਣੇ ਨੇ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਕੱਲ੍ਹ ਆਪਾਂ ਡੀਸੀ ਦਫ਼ਤਰ ਜਿਹੜਾ ਕੁਝ ਆਪਣੀਆਂ ਮੰਗਾਂ ਨੇ, ਉਹਨਾਂ ਵਾਸਤੇ ਆਪਾਂ ਮੰਗ ਪੱਤਰ ਦੇਣਾ ਹੈ, ਉੱਥੇ ਆਪਣੇ ਸਾਥੀ ਵੱਧ ਤੋਂ ਵੱਧ ਪਹੁੰਚਣ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਸੁਖਦੇਵ ਜੀ।
ਟਾਈਮ ਦੱਸ ਦਿਓ, ਟਾਈਮ ਕੱਲ੍ਹ ਦਾ।
ਟਾਈਮ 11 ਵਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੇ ਵੀ ਵੱਖ-ਵੱਖ ਜਥੇਬੰਦੀਆਂ ਤੋਂ ਸਾਥੀ ਪਹੁੰਚੇ ਹਨ, ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਕਿ ਡੱਲੇਵਾਲ ਦੇ ਸਹਿਯੋਗ ਲਈ ਇੱਥੇ ਅੱਜ ਰੇਲ ਬੰਦ ਦਾ ਵਿੱਚ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੀਕੇਯੂ ਡਕੌਂਦਾ, ਕ੍ਰਾਂਤੀਕਾਰੀ, ਹੋਰ ਜਿੰਨੇ ਵੀ ਸਾਥੀ ਕਿਸਾਨ ਮਜ਼ਦੂਰ ਸੰਘਰਸ਼ ਵਾਲੇ ਪਹੁੰਚੇ ਹਨ, ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸੋ ਹੁਣ ਅਸੀਂ ਸਮਾਪਤੀ ਦਾ ਟਾਈਮ ਹੋ ਚੁੱਕਿਆ ਹੈ, ਕਾਫੀ ਦੇਰ ਹੋ ਗਈ ਹੈ ਤੁਹਾਨੂੰ ਵੀ ਇੱਥੇ ਬੈਠਿਆਂ ਨੂੰ, ਤੇ ਨਾਅਰਿਆਂ ਨਾਲ ਆਪਾਂ ਇਹਦੀ ਸਮਾਪਤੀ ਕਰਨੀ ਹੈ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਥੀਆਂ ਦਾ। ਜਿਸ ਤਰ੍ਹਾਂ ਅੱਗੇ ਵੀ ਕੋਈ ਪ੍ਰੋਗਰਾਮ ਦਾ ਐਲਾਨ ਹੁੰਦਾ ਹੈ, ਆਪਾਂ ਸਾਰਿਆਂ ਨੇ ਮਿਲ ਕੇ ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।